ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਤੁਹਾਨੂੰ ਕੀਮਾ ਗੋਭੀ ਦੀ ਰੈਸਪੀ ਆ ਜਿਹੜੀ ਉਹ ਬਣਾ ਕੇ ਦਿਖਾਵਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਇਹ ਪਸੰਦ ਆਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣਾ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਆਪਾਂ ਤੁਹਾਨੂੰ ਇਨਗਰੀਡੀਅੰਟਸ ਦਿਖਾਉਂਦੇ ਆ ਕਿ ਆਪਾਂ ਨੇ ਗੋਭੀ ਨੂੰ ਬਣਾਉਣ ਦੇ ਲਈ ਕਿਹੜੀ ਕਿਹੜੀ ਚੀਜ਼ਾਂ ਦਾ ਇਸਤੇਮਾਲ ਕੀਤਾ। ਆਪਾਂ ਨੇ ਇੱਕ ਫੁੱਲ ਵੱਡਾ 1 ਕਿਲੋ ਦਾ ਗੋਭੀ ਦਾ ਬਰੀਕ ਬਰੀਕ ਕੱਟ ਕੇ ਰੱਖ ਲਿਆ ਸੀਗਾ ਤੇ ਨਾਲ ਹੀ ਅਦਰਕ, ਟਮਾਟਰ ਤੇ ਹਰੇ ਮਟਰ ਲਏ ਨੇ ਆਪਾਂ ਨੇ, ਤੇ ਨਾਲ ਹੀ ਆਪਾਂ ਨੇ ਪਿਆਜ਼ ਨੇ ਜਿਹੜੇ ਦੋ ਮੀਡੀਅਮ ਸਾਈਜ਼ ਦੇ ਕੱਟ ਕੇ ਰੱਖੇ ਹੋਏ ਨੇ, ਚਾਰ ਪੰਜ ਜਿਹੜੀਆਂ ਹਰੀਆਂ ਮਿਰਚਾਂ ਲਈਆਂ ਤੇ ਨਾਲ ਹੀ ਇੱਕ ਪਿਆਜ਼ ਆਪਾਂ ਨੇ ਹਰਾ ਕੱਚਾ ਲਿਆ ਏ। ਤੇ ਹੁਣ ਆਪਾਂ ਨੇ ਇੱਕ ਗੈਸ ਦੇ ਉੱਪਰ ਫਰਾਈ ਪੈਨ ਰੱਖ ਲਿਆ ਏ ਤੇ ਆਪਾਂ ਨੇ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ ਏ। ਕੀਮਾ ਗੋਭੀ ਬਣਾਉਣ ਦੇ ਲਈ ਤੁਸੀਂ ਜੇਕਰ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰੋਗੇ ਤਾਂ ਬਹੁਤ ਹੀ ਵਧੀਆ ਏ, ਅਦਰਵਾਈਜ਼ ਤੁਹਾਡੇ ਕੋਲ ਨਾ ਹੋਵੇ ਤਾਂ ਤੁਸੀਂ ਰਿਫਾਈਨਡ ਆਇਲ ਵੀ ਯੂਜ਼ ਕਰ ਸਕਦੇ ਹੋ, ਪਰ ਜਿਹੜਾ ਇਹਦਾ ਅਸਲੀ ਫਲੇਵਰ ਆ ਉਹ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਆਉਂਦਾ। ਸਰ੍ਹੋਂ ਦੇ ਤੇਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲਿਆ ਸੀਗਾ ਤੇ ਨਾਲ ਹੀ ਗੈਸ ਆ ਜਿਹੜਾ ਉਹ ਸਲੋ ਕਰਤਾ ਸੀਗਾ। ਤੇ ਹੁਣ ਆਪਾਂ ਨੇ ਗੋਭੀ ਆ ਜਿਹੜੀ ਉਹ ਇਹਦੇ ਵਿੱਚ ਪਾ ਦੇਣੀ ਆ। ਗੋਭੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਪਾ ਕੇ ਇਹਦੇ ਵਿੱਚ ਹਿਲਾ ਲੈਣਾ ਤਾਂ ਕਿ ਗੋਭੀ ਆ ਜਿਹੜੀ ਆਪਣੀ ਉਹ ਚੰਗੀ ਤਰ੍ਹਾਂ ਫਰਾਈ ਹੋ ਜਾਵੇ। ਆਪਾਂ ਘੱਟ ਤੋਂ ਘੱਟ ਇਹਨੂੰ 5 ਤੋਂ 6 ਮਿੰਟ ਤੱਕ ਫਰਾਈ ਕਰਾਂਗੇ, ਉਹ ਵੀ ਹਲਕੀ ਆਂਚ ਦੇ ਉੱਪਰ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਕਿ ਜਿਹੜੀ ਗੋਭੀ ਆ ਜਿਹੜੀ ਆਪਣੀ ਇਹਦੇ ਤੇਲ ਦੇ ਨਾਲ ਇਹਦੀ ਚੰਗੀ ਤਰ੍ਹਾਂ ਕੋਟਿੰਗ ਹੋ ਜਾਵੇ, ਤਾਂ ਕਿ ਆਪਣੀ ਗੋਭੀ ਥੱਲੇ ਨਾ ਲੱਗੇ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ 5 ਤੋਂ 6 ਮਿੰਟ ਤੱਕ ਹਿਲਾਵਾਂਗੇ। ਤੇ ਦੇਖੋ ਜਿਹੜੇ ਗੋਭੀ ਦਾ ਕਲਰ ਆ ਉਹ ਵੀ ਚੇਂਜ ਹੋ ਗਿਆ ਹੈ ਹੁਣ। ਤੇ ਨਾਲ ਹੀ ਇਹਦੇ ਵਿੱਚ ਆਪਾਂ ਹਰੇ ਮਟਰ ਐਡ ਕਰ ਦਾਂਗੇ, ਜਿਹੜੀ ਆਪਣੀ ਇੱਕ ਕੌਲੀ ਹਰੇ ਮਟਰਾਂ ਦੀ ਲਈ ਸੀ। ਜੇਕਰ ਤੁਹਾਡੇ ਕੋਲ ਹਰੇ ਮਟਰ ਨਾ ਹੋਣ ਤਾਂ ਤੁਸੀਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਆਲੂ ਵੀ ਪਾ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਪਰ ਜਿਹੜੇ ਹਰੇ ਮਟਰਾਂ ਦੇ ਨਾਲ ਜਿਹੜੀ ਇਹ ਗੋਭੀ ਦਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਆਲੂ ਗੋਭੀ ਦੇ ਨਾਲੋਂ ਜੇਕਰ ਆਪਾਂ ਜਿਵੇਂ ਆਲੂ ਗੋਭੀ ਸਬਜ਼ੀ ਖਾਂਦੇ ਹਾਂ ਉਹਦੇ ਨਾਲੋਂ ਟੇਸਟ ਇੱਕਦਮ ਅਲੱਗ ਹੁੰਦਾ ਹੈ। ਤੇ ਹੁਣ ਆਪਾਂ ਨੇ ਇਹਨੂੰ ਢੱਕ ਕੇ ਵੀ ਥੋੜ੍ਹਾ ਟਾਈਮ ਲਈ ਪਕਾ ਲਿਆ ਸੀਗਾ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਵੇ। ਆਪਾਂ ਨੇ ਜ਼ਿਆਦਾ ਵੀ ਨਹੀਂ ਪਕਾਉਣੀ ਹੈਗੀ, ਫਿਰ ਇਹ ਆਏਂ ਆ ਕਿ ਘੁਲ ਵੀ ਨਾ ਜਾਵੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਆਪਣੀ ਗੋਭੀ ਆ ਜਿਹੜੀ ਇਹ ਫਰਾਈ ਹੋ ਗਈ ਆ। ਤੇ ਹੁਣ ਆਪਾਂ ਨੇ ਇਹਨੂੰ ਇੱਕ ਥਾਲ ਦੇ ਵਿੱਚ ਕੱਢ ਲਵਾਂਣਾ ਤੇ ਇਸੇ ਫਰਾਈ ਪੈਨ ਦੇ ਵਿੱਚ ਆਪਾਂ ਗੋਭੀ ਦਾ ਜਿਹੜਾ ਤੜਕਾ ਉਹ ਤਿਆਰ ਕਰਾਂਗੇ।
ਤੇ ਹੁਣ ਆਪਾਂ ਨੇ ਫਰਾਈ ਪੈਨ ਦੇ ਵਿੱਚ ਤੇਲ ਲੈ ਲੈਣਾ। ਤੇਲ ਆਪਾਂ ਸੁੱਕੀ ਸਬਜ਼ੀ ਦੇ ਵਿੱਚ ਜ਼ਿਆਦਾ ਹੀ ਲਵਾਂਗੇ ਤਾਂ ਕਿ ਜਿਹੜੀ ਸਬਜ਼ੀ ਉਹ ਆਪਣੀ ਵਧੀਆ ਬਣ ਸਕੇ। ਜ਼ਿਆਦਾਤਰ ਸੁੱਕੀਆਂ ਸਬਜ਼ੀਆਂ ਦੇ ਵਿੱਚ ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ, ਤੁਸੀਂ ਘੱਟ ਵੀ ਲੈ ਸਕਦੇ ਹੋ। ਅਤੇ ਹੁਣ ਆਪਣਾ ਤੇਲ ਆ ਜਿਹੜਾ ਇਹ ਗਰਮ ਹੋ ਗਿਆ ਏ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਸੁੱਕੇ ਧਨੀਏ ਦਾ ਸਾਬਤ ਦਾ ਪਾਵਾਂਗੇ ਅਤੇ ਨਾਲ ਹੀ ਆਪਾਂ ਨੇ ਅੱਧਾ ਚਮਚ ਇਹਦੇ ਵਿੱਚ ਪਾ ਲੈਣਾ ਜੀਰੇ ਦਾ। ਅਤੇ ਜੀਰਾ ਅਤੇ ਜਦੋਂ ਧਨੀਆ ਆਪਣਾ ਹਲਕਾ ਜਿਹਾ ਭੁੱਜ ਜਾਵੇ ਤਾਂ ਉਹਦੇ ਵਿੱਚ ਆਪਾਂ ਨੇ ਪਿਆਜ਼ ਪਾ ਦੇਣੇ ਨੇ। ਪਿਆਜ਼ਾਂ ਨੂੰ ਵੀ ਆਪਾਂ ਹਲਕਾ ਹਲਕਾ ਫਰਾਈ ਕਰਾਂਗੇ। ਆਪਾਂ ਨੇ ਅੱਗ ਆ ਜਿਹੜੀ ਉਹ ਜ਼ਿਆਦਾ ਤੇਜ਼ ਨਹੀਂ ਕਰਨੀ, ਇਹਨੂੰ ਵੀ ਆਪਾਂ ਮੀਡੀਅਮ ਆਂਚ ਦੇ ਉੱਪਰ ਹੀ ਭੁੰਨਾਂਗੇ। ਅਤੇ ਨਾਲ ਹੀ ਆਪਾਂ ਇਹਨਾਂ ਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ। ਫਿਰ ਇਹ ਜਿਹੜਾ gobi Di sabji ਦੇ ਵਿੱਚ ਜ਼ਿਆਦਾ ਬਰਾਊਨ ਆਪਾਂ ਪਿਆਜ਼ ਕਰ ਲੈਂਦੇ ਹਾਂ ਤਾਂ ਉਹ ਟੇਸਟ ਉਹਨਾਂ ਦਾ ਖਰਾਬ ਜਿਹਾ ਹੋ ਜਾਂਦਾ। ਹਲਕੇ ਜਿਹੇ ਆਪਾਂ ਬਰਾਊਨ ਕਰਕੇ ਇਹਨਾਂ ਨੂੰ ਉਹ ਕਰਾਂਗੇ, ਭੁੰਨਾਂਗੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਚਮਚੇ ਦਾ ਚੌਥਾ, ਛੋਟੇ ਚਮਚੇ ਦਾ ਚੌਥਾ ਹਿੱਸਾ ਕਹਿ ਲਓ, ਹਿੰਗ ਪਾਈ ਆ। ਹਿੰਗ ਆ ਜਿਹੜੀ ਉਹ ਵੀ ਵਾਇਵਾਦੀ ਤੋਂ ਚੰਗੀ ਹੁੰਦੀ ਆ, ਡਾਈਜੈਸ਼ਨ ਵੀ ਵਧੀਆ ਕਰਦੀ ਆ। ਅਤੇ ਨਾਲ ਹੀ ਆਪਾਂ ਨੇ ਅਦਰਕ ਮਿਰਚ ਆਪਾਂ ਨੇ ਇਹਦੇ ਵਿੱਚ ਐਡ ਕਰਤੀ ਸੀਗੀ। ਅਤੇ ਆਪਾਂ ਨੇ ਪਿਆਜ਼ ਨੇ ਜਿਹੜੇ ਉਹ ਹਲਕੇ ਫਰਾਈ ਘੱਟ ਕੀਤੇ ਨੇ ਤਾਂ ਕਿ ਹੁਣ ਆਪਾਂ ਜਿਹੜੇ ਹੁਣ ਇਹਦੇ ਵਿੱਚ ਇਨਗਰੀਡੀਅੰਟਸ ਐਡ ਕੀਤੇ ਨੇ ਉਹਨਾਂ ਨੂੰ ਵੀ ਸੇਕ ਲੱਗੂਗਾ ਤਾਂ ਪਿਆਜ਼ ਨੇ ਜਿਹੜੇ ਉਹ ਆਪਣੇ ਆਪ ਹੋਰ ਵੀ ਡਾਰਕ ਬਰਾਊਨ ਹੋ ਜਾਣਗੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਅਤੇ ਇਹਦੇ ਤੋਂ ਦੇਖੋ ਹੁਣ ਤੁਹਾਨੂੰ ਦਿਖ ਰਿਹਾ ਕਿ ਪਿਆਜ਼ਾਂ ਦਾ ਜਿਹੜਾ ਕਲਰ ਆ ਉਹ ਹੋਰ ਵੀ ਬਰਾਊਨ ਹੋ ਗਿਆ ਏ। ਅਤੇ ਇਸੇ ਦੇ ਨਾਲ ਆਪਾਂ ਜਿਹੜੇ ਆਪਣੇ ਬੇਸਿਕ ਮਸਾਲੇ ਹੁੰਦੇ ਨੇ ਕਿਚਨ ਦੇ ਪਾਊਡਰ ਫੋਮ ਵਾਲੇ, ਉਹ ਐਡ ਕਰਾਂਗੇ ਇਹਦੇ ਵਿੱਚ। ਇੱਕ ਚਮਚਾ ਇਹਦੇ ਵਿੱਚ ਮੈਂ ਸੇਂਧਾ ਨਮਕ ਦਾ ਲਿਆ ਏ ਅਤੇ ਪੌਣਾ ਕੁ ਚਮਚ ਆਪਾਂ ਇਹਦੇ ਵਿੱਚ ਹਲਦੀ ਦਾ ਪਾਵਾਂਗੇ। ਅਤੇ ਨਾਲ ਹੀ ਅੱਧਾ ਚਮਚ ਇਹਦੇ ਵਿੱਚ ਆਪਾਂ ਐਡ ਕਰਾਂਗੇ ਕਸ਼ਮੀਰੀ ਮਿਰਚ ਦਾ। ਇਹਦੇ ਨਾਲ ਜਿਹੜਾ ਕਲਰ ਆ ਕੀਮਾ ਗੋਭੀ ਦਾ ਉਹ ਬਹੁਤ ਹੀ ਵਧੀਆ ਆਊਗਾ। ਅਤੇ ਨਾਲ ਹੀ ਅੱਧਾ ਕੁ ਚਮਚ ਆਪਾਂ ਨੇ ਇਹਦੇ ਵਿੱਚ ਕੁੱਟੀ ਹੋਈ ਕਾਲੀ ਮਿਰਚ ਦਾ ਐਡ ਕੀਤਾ। ਅਤੇ ਹੁਣ ਆਪਾਂ ਨੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਅਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਪਾ ਦੇਣੇ ਨੇ ਟਮਾਟਰ। ਜਦੋਂ ਆਪਣੇ ਟਮਾਟਰ ਹਲਕੇ ਜਿਹੇ ਸੋਫਟ ਹੋ ਜਾਣਗੇ ਉਦੋਂ ਤੱਕ ਆਪਾਂ ਨੇ ਇਹਨਾਂ ਨੂੰ ਹਿਲਾਉਂਦੇ ਰਹਿਣਾ। ਅਤੇ ਹੁਣ ਆਪਣੇ ਮਸਾਲੇ ਨੇ ਜਿਹੜੇ ਉਹ ਫੁੱਲਣ ਲੱਗ ਗਏ ਨੇ, ਜਾਣੀ ਕਿ ਪੱਕ ਚੁੱਕੇ ਨੇ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਹੋਰ ਪਕਾਵਾਂਗੇ ਤਾਂ ਕਿ ਜਿਹੜਾ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਵੇ ਅਤੇ ਟਮਾਟਰ ਨੇ ਉਹ ਵੀ ਚੰਗੀ ਤਰ੍ਹਾਂ ਪੱਕ ਜਾਣ, ਸੋਫਟ ਹੋ ਜਾਣ। ਅਤੇ ਦੇਖੋ ਜਿਵੇਂ ਆਪਣੇ ਮਸਾਲੇ ਦਾ ਕਲਰ ਆ ਉਹ ਬਹੁਤ ਹੀ ਵਧੀਆ ਆਇਆ ਏ ਅਤੇ ਟਮਾਟਰ ਨੇ ਜਿਹੜੇ ਉਹ ਵੀ ਆਪਣੇ ਸੋਫਟ ਹੋ ਗਏ ਨੇ ਅਤੇ ਮਸਾਲੇ ਨੇ ਆਪਣੇ ਨੇ ਤੇਲ ਆ ਜਿਹੜਾ ਉਹ ਵੀ ਛੱਡਤਾ ਏ। ਅਤੇ ਇਸ ਦਾ ਮਤਲਬ ਇਹ ਹੈ ਕਿ ਜਦੋਂ ਮਸਾਲਾ ਆਪਣਾ ਤੇਲ ਛੱਡ ਦੇਵੇ ਤਾਂ ਆਪਣਾ ਮਸਾਲਾ ਹੈ ਜਿਹੜਾ ਚੰਗੀ ਤਰ੍ਹਾਂ ਪੱਕ ਚੁੱਕਿਆ ਏ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਗੋਭੀ ਭੁੰਨ ਕੇ ਰੱਖੀ ਹੋਈ ਸੀਗੀ ਉਹ ਐਡ ਕਰ ਦੇਣੀ ਆ।
ਆਪਾਂ ਸਾਰੀ ਗੋਭੀ ਨੂੰ ਹੌਲੀ ਹੌਲੀ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਨਾਲ ਹੀ ਆਪਾਂ ਨੇ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਮਿਕਸ ਕਰ ਲੈਣਾ, ਤਾਂ ਕਿ ਜਿਹੜਾ ਆਪਣੇ ਮਸਾਲੇ ਨੇ, ਨੂਣ ਮਿਰਚਾਂ ਸਾਰਾ ਚੰਗੀ ਤਰ੍ਹਾਂ ਗੋਭੀ ਦੇ ਵਿੱਚ ਰਚ ਜਾਵੇ ਤੇ ਕਿਧਰੇ ਪਾਸੇ ਵੀ ਆਪਣੀ ਗੋਭੀ ਆ ਜਿਹੜੀ ਉਹ ਫਿੱਕੀ ਨਾ ਰਹੇ। ਤੇ ਆਪਾਂ ਨੇ ਹਲਕੇ ਹਲਕੇ ਹੱਥਾਂ ਦੇ ਨਾਲ ਹਿਲਾਉਂਦੇ ਰਹਿਣਾ ਇਹਨੂੰ ਤੇ ਨਾਲ ਹੀ ਆਪਾਂ ਇਹਨੂੰ 5-7 ਮਿੰਟ ਤੱਕ ਹੋਰ ਪਕਾ ਲੈਣਾ। ਇਹ ਗੋਭੀ ਹੈ ਜਿਹੜੀ ਬਣਾਉਣੀ ਬਹੁਤ ਹੀ ਆਸਾਨ ਆ, ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਤੇ ਬੱਚਿਆਂ ਨੂੰ ਵੀ ਇਹ ਜਿਹੜੀ ਗੋਭੀ ਦੀ ਰੈਸਪੀ ਆ, ਕੀਮਾ ਗੋਭੀ ਦੀ, ਇਹ ਬਹੁਤ ਹੀ ਪਸੰਦ ਆਊਗੀ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਆਪਾਂ ਨੇ ਗੋਭੀ ਨੂੰ ਇੱਕ ਵਾਰ ਪਕਾ ਲਿਆ ਸੀਗਾ ਢੱਕ ਕੇ, ਤੇ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਆਪਾਂ ਨੇ ਇੱਕ ਵਾਰ ਇਹਨੂੰ ਹੋਰ ਹਲਕੇ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਲੈਣਾ, ਤਾਂ ਕਿ ਜਿਹੜੇ ਆਪਣੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਅਬਜ਼ਰਵ ਹੋ ਜਾਣ। ਤੇ ਹਲੇ ਜਿਹੜੀ ਗੋਭੀ ਹੈ ਇਹਨੂੰ ਆਪਾਂ ਥੋੜ੍ਹੇ ਜਿਹਾ ਮਿੰਟ ਹੋਰ ਪਕਾਵਾਂਗੇ। ਹਲੇ ਗੋਭੀ ਨੇ ਆਪਣੀ ਨੇ ਤੇਲ ਆ ਜਿਹੜਾ ਉਹ ਨਹੀਂ ਰਿਲੀਜ਼ ਕੀਤਾ ਹੈਗਾ। ਤੇ ਹੁਣ ਆਪਾਂ 1-2 ਮਿੰਟ ਹੋਰ ਪਕਾ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਆ ਜਿਹੜਾ ਅਮਚੂਰ ਪਾਊਡਰ ਦਾ ਪਾ ਲਾਂਗੇ। ਇਹ ਆਪਸ਼ਨਲ ਆ, ਜੇਕਰ ਤੁਹਾਡੇ ਕੋਲ ਹੋਵੇ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਪਰ ਅਮਚੂਰ ਪਾਊਡਰ ਪਾਉਣ ਦੇ ਨਾਲ ਜਿਹੜਾ ਗੋਭੀ ਦਾ ਟੇਸਟ ਆ ਉਹ ਬਹੁਤ ਹੀ ਲਾਜਵਾਬ ਆਉਂਦਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਿਆ ਏ। ਇਹ ਜਿਹੜੀ gobi Di sabji ਹੈ ਤੁਸੀਂ ਪਰੌਂਠੇ ਦੇ ਨਾਲ, ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਜੇਕਰ ਪਰੌਂਠੇ ਦੇ ਨਾਲ ਖਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ ਤੇ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਇਹ ਰੈਸਪੀ ਆ ਜਿਹੜੀ ਤੁਸੀਂ ਬਣਾ ਕੇ ਦੇ ਸਕਦੇ ਹੋ। ਤੇ ਹੁਣ ਆਪਾਂ ਨੇ ਇਹਦੇ ਵਿੱਚ ਹਰਾ ਧਨੀਆ ਐਡ ਕਰਤਾ ਏ। ਹਰਾ ਧਨੀਆ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇਕਰ ਤੁਹਾਨੂੰ ਮੇਰੀ ਰੈਸਪੀ ਇਹ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ ਤੇ ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਮੇਰੀ ਕਿੱਦਾਂ ਦੀ ਲੱਗੀ। ਤੇ ਮੇਰੇ ਜਿਹੜੇ ਜਿਹੜੇ ਵੀਵਰਸ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਮੇਰੀਆਂ ਵੀਡੀਓਜ਼ ਨੂੰ ਦੇਖਦੇ ਨੇ, ਉਹਨਾਂ ਲਈ ਵੀ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਜਿਹੜੇ ਮੇਰੇ ਵੀਵਰਸ ਮੇਰੀਆਂ ਵੀਡੀਓਜ਼ ਦੇਖਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇਸੇ ਤਰ੍ਹਾਂ ਹੀ ਤੁਸੀਂ ਇਹ ਜਿਹੜੀ ਰੈਸਪੀ ਆ ਇਹ ਬਣਾ ਕੇ ਜ਼ਰੂਰ ਖਾਓ ਤੇ ਮੇਰੀਆਂ ਵੀਡੀਓਜ਼ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।